ਦੱਸੋ ਪਹਿਲਾਂ।
ਅਸ਼ਵਨੀ ਵਰਮਾ।
ਸਰ, ਜਿਹੜਾ ਕੈਂਪ ਲਾਇਆ, ਕਿੰਨਵਾਂ ਕੈਂਪ ਹੈ, ਕੀ ਹੈ?
ਮਹਾਂਵੀਰ ਕ੍ਰਾਂਤੀ ਸੇਵਾ ਸੰਘ ਦੀ ਤਰਫ ਤੋਂ ਕੈਂਪ ਲਗਾਇਆ ਗਿਆ ਹੈ ਸ਼੍ਰੀ ਦੁਰਗਾ ਮੰਦਿਰ ਰਾਜਪੁਰਾ ਵਿਖੇ। ਇੱਥੋਂ ਸਾਡੇ ਵੀਰ ਭੈਣਾਂ ਸਾਰੇ ਹੁੰਮ ਹੁਮਾ ਕੇ ਪੁੱਜ ਰਹੇ ਹਨ, ਆਪਣੀ ਸੇਵਾ ਨਿਭਾ ਰਹੇ ਹਨ।
ਬੜਾ ਉੱਤਮ ਕਾਰਜ ਹੋ ਰਿਹਾ ਜੀ ਇਹ। ਇਹ ਕਿੰਨੇ ਸਾਲਾਂ ਤੋਂ, 14-15 ਸਾਲਾਂ ਤੋਂ ਕਰ ਰਹੇ ਆ ਲਗਾਤਾਰ, 25 ਸਾਲਾਂ ਤੋਂ ਲਗਾਤਾਰ ਕਰ ਰਹੇ ਆ। ਬਹੁਤ ਉੱਤਮ ਕਾਰਜ ਹੋ ਰਿਹਾ ਹੈ। ਇਹਦੀ ਅੱਜ ਕੱਲ੍ਹ ਆਵਸ਼ਕਤਾ ਹੈਗੀ ਹੈ ਬਹੁਤ।
ਕੀ ਕਹਿਣਾ ਚਾਹੁੰਦੇ ਅੱਗੇ ਕੈਂਪ ਜੇ ਲਾਇਆ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਹੈ ਜੀ, ਬੜੀ ਮਿਹਨਤ ਹੈ ਇਹ ਟੀਮ ਦੀ ਸਾਰੀ। ਵਾਧਵਾ ਜੀ ਖੜੇ ਹੈ, ਸ਼ੈਲੀ ਜੀ ਹੈ, ਸਾਥ ਜੀ, ਇਹਨਾਂ ਦਾ ਬੜਾ ਸਹਿਯੋਗ, ਬੜੀ ਮਿਹਨਤ, ਰਲ ਮਿਲ ਕੇ ਸਾਰੇ ਵਧੀਆ ਕੰਮ ਕਰ ਰਹੇ ਆ, ਬਹੁਤ ਉੱਤਮ ਕਾਰਜ ਕਰ ਰਹੇ ਆ।
ਛਾਬੜਾ ਜੀ, ਕੈਂਪ 'ਚ ਆਏ, ਕੀ ਕਹਿਣਾ ਚਾਹੁੰਦੇ ਹੋ?
ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦੇ ਜਨਮ ਦਿਨ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਵੀਰ ਸੇਵਾ ਕ੍ਰਾਂਤੀ ਸੰਘ ਵੱਲੋਂ 25ਵਾਂ ਖੂਨਦਾਨ ਕੈਂਪ ਜਿਹੜਾ ਹੈ, ਅੱਜ ਇਸ ਹਾਲ ਦੇ ਵਿੱਚ ਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜੋ ਬਹੁਤ ਵੱਡੀ ਸੰਖਿਆ ਦੇ ਵਿੱਚ ਜੋ ਰਕਤਦਾਨੀ ਨੇ, ਮੈਂ ਸਮਝਦਾ ਕਿ ਜੋ ਰਕਤਦਾਨ ਹੈ ਸਭ ਤੋਂ ਉੱਤਮ ਦਾਨ ਹੈ, ਕਿਉਂਕਿ ਖੂਨ ਕਿਸੇ ਫੈਕਟਰੀ ਜਾਂ ਕਿਸੇ ਮਸ਼ੀਨ 'ਚ ਨਹੀਂ ਬਣਦਾ, ਇਹ ਇਨਸਾਨ ਹੀ ਇਨਸਾਨ ਦੀ ਜ਼ਿੰਦਗੀ ਬਚਾਉਣ ਵਾਸਤੇ ਇਹਦਾ ਡੋਨੇਟ ਕਰ ਸਕਦਾ ਹੈ ਔਰ ਸਭ ਤੋਂ ਉੱਤਮ ਦਾਨ ਖੂਨਦਾਨ ਮੰਨਿਆ ਗਿਆ ਹੈ। ਮੈਂ ਮਹਾਵੀਰ ਸੇਵਾ ਕ੍ਰਾਂਤੀ ਸੰਘ ਦੇ ਪ੍ਰਧਾਨ ਜੀ ਨੂੰ, ਇਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਨੂੰ, ਕਾਰਜਕਾਰਨੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਆਪਣੇ ਇਲਾਕੇ ਵਾਸਤੇ ਇਹ ਨੇਕ ਕੰਮ, ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਮੇਰਾ ਨਾਮ ਜਸਵਿੰਦਰ ਕੁਮਾਰ ਪਹੂਜਾ।
ਸਰ, ਅੱਜ ਕੈਂਪ ਲਾਇਆ, ਕੀ ਕੀ ਜਾਣਕਾਰੀ ਹੈ ਜੀ?
ਇਹ ਕੈਂਪ ਹਰ ਸਾਲ ਰਾਜਪੁਰਾ ਦੇ ਵਿੱਚ ਦੁਰਗਾ ਮੰਦਿਰ ਦੇ ਅੰਦਰ 25 ਸਾਲਾਂ ਤੋਂ ਲੱਗ ਰਿਹਾ ਹੈ, ਜੋ ਕਿ ਮਹਾਂਵੀਰ ਕ੍ਰਾਂਤੀ ਸੇਵਾ ਸੰਘ ਪੰਜਾਬ ਰਜਿਸਟਰਡ ਲਗਾਉਂਦੀ ਹੈ, ਜੋ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦੀ ਯਾਦ ਵਿੱਚ ਲਗਵਾਉਂਦੇ ਹਾਂ। ਇਹ ਇੱਕ ਸਮਾਜਿਕ ਕਾਰਜ ਹੈ ਜੋ ਸਾਡੀ ਸੰਸਥਾ ਕਰਦੀ ਰਹਿੰਦੀ ਹੈ। ਇਹੋ ਜਿਹੇ ਬਹੁਤ ਸਾਰੇ ਕੈਂਪ ਲਗਾਉਂਦੀ ਹੈ, ਜਿਵੇਂ ਥੈਲਸੀਮੀਆ ਵਾਸਤੇ, ਹੋਰ ਵੀ ਭਲਾਈ ਦੇ ਕੰਮ ਸਾਡੀ ਮਹਾਂਵੀਰ ਕ੍ਰਾਂਤੀ ਸੇਵਾ ਸੰਘ ਕਰਦੀ ਰਹਿੰਦੀ ਹੈ। 25 ਸਾਲ ਤੋਂ ਇਸ ਡੋਨੇਟ ਕੈਂਪ ਨੂੰ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡਾ ਇਹ 25ਵਾਂ ਬਲੱਡ ਡੋਨੇਟ ਕੈਂਪ ਹੈ, ਜਿਹਦੇ ਵਿੱਚ ਬਹੁਤ ਸਾਰੇ ਜੋ ਗਣਮਾਨਯ ਵਿਅਕਤੀ ਇਹਦੇ ਵਿੱਚ ਸਹਿਯੋਗ ਕਰਦੇ ਨੇ। ਇਸ ਤੋਂ ਇਲਾਵਾ ਜਿਹੜੇ ਡੋਨੇਟਰ ਨੇ, ਬਹੁਤ ਹੀ ਸਹਿਯੋਗ ਦੇ ਨਾਲ ਸਮਾਜ ਦੇ ਵਿੱਚ ਸੇਵਾ ਕਰਦੇ ਨੇ ਤੇ ਸਾਡੇ ਸਾਹਮਣੇ ਹੀ ਸੰਸਥਾ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਸਾਡੇ ਵਰਮਾ ਜੀ ਸਾਰਿਆਂ ਨੂੰ ਫੋਨ ਕਰਕੇ ਬੁਲਾਉਂਦੇ ਨੇ ਔਰ ਉਹਨਾਂ ਦੇ ਇੱਕ ਆਵਾਜ਼ ਦੇ ਉੱਤੇ ਹੀ ਸਾਰੇ ਇੱਥੇ ਪਹੁੰਚਦੇ ਨੇ। ਸਾਡੇ ਪ੍ਰਧਾਨ ਸ਼੍ਰੀ ਰਾਜਕੁਮਾਰ ਜੀ, ਸਾਡੇ ਚੇਅਰਮੈਨ ਸ਼੍ਰੀ ਅਸ਼ੋਕ ਚੱਕਰਵਰਤੀ ਜੀ, ਜੋ ਕਿ ਅੱਜ ਬਾਹਰ ਗਏ ਹਨ, ਤੇ ਸਾਡੇ ਉਪ ਚੇਅਰਮੈਨ ਤੇਜਪਾਲ ਸ਼ੈਲੀ ਜੀ ਤੇ ਬਾਕੀ ਸਾਰੇ ਜਿਹੜੇ ਸਾਡੇ ਮੈਂਬਰ ਹਨ, ਸਾਰੇ ਪੂਰਾ ਸਹਿਯੋਗ ਕਰਦੇ ਹਨ ਇਸ ਸੰਸਥਾ ਦੇ ਵਿੱਚ।
ਇਸ ਟਾਈਮ ਕਿੰਨੇ ਕੁ ਯੂਨਿਟ ਹੋ ਚੁੱਕੇ ਬਲੱਡ ਦੇ?
ਇਸ ਟਾਈਮ ਸਾਡੇ 60 ਤੋਂ 65 ਯੂਨਿਟ ਹੋ ਚੁੱਕੇ ਹਨ। ਅਜੇ ਟਾਈਮ ਪਿਆ ਹੈ। ਹਰ ਸਾਲ 150 ਯੂਨਿਟ ਹੋ ਜਾਂਦਾ ਹੈ, ਜਿਸ ਦੇ ਵਿੱਚ ਸਾਨੂੰ ਹੁਣ ਵੀ ਉਮੀਦ ਹੈ ਕਿ ਇਹ ਸਾਰਾ 150 ਯੂਨਿਟ ਤੱਕ ਜਾਣ ਦੀ ਪੂਰੀ ਉਮੀਦ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਕੈਂਪ ਹੋਇਆ ਤੁਹਾਡਾ?
ਸਾਡੇ ਜਿਹੜਾ ਕੈਂਪ ਹੈ, ਇਹ ਹਰ ਸਾਲ 9 ਤੋਂ ਲੈ ਕੇ 2 ਵਜੇ ਤੱਕ ਲੱਗਦਾ ਹੈ ਔਰ ਹਰ ਸਾਲ 25 ਜਨਵਰੀ ਨੂੰ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ।
ਟੀਮ ਕਿੱਥੇ ਦੀ ਹੈ ਡਾਕਟਰ ਦੀ?
ਇਹ ਡਾਕਟਰ ਦੀ ਟੀਮ ਚੰਡੀਗੜ੍ਹ ਸੈਕਟਰ 32 ਦੀ ਟੀਮ ਹੈ ਤੇ ਆਪਣਾ ਪੂਰਾ ਸਹਿਯੋਗ ਦਿੰਦੀ ਹੈ ਸਾਨੂੰ। ਇੱਥੋਂ ਸਾਡੇ ਕੋਲ ਯੂਨਿਟਾਂ ਲੈ ਕੇ ਜਾਂਦੀ ਹੈ ਬਲੱਡ ਡੋਨੇਟ।